ਚੱਲ ਛੋਲੀ ਵਾਲੇ, ਚੱਲ ਛੋਲੀ ਵਾਲੇ, ਚੱਕ ਲਓ। ਛੋਲੀਆ ਜਾ ਰਿਹਾ ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ। ਇਹ ਛੋਲੀਆ ਜਾ ਰਿਹਾ ਜੀ ਤੇਰਾਂ ਰੁਪਏ ਕਿਲੋ। ਬੰਦ ਗੋਭੀ ਜਾ ਰਹੀ ਪੰਦਰਾਂ ਰੁਪਏ ਕਿਲੋ, ਫੁੱਲ ਗੋਭੀ ਤੇਰਾਂ ਰੁਪਏ ਕਿਲੋ, ਗਾਜਰ ਬਾਰਾਂ ਰੁਪਏ ਕਿਲੋ, ਮਟਰ ਪੈਂਤੀ ਰੁਪਏ ਕਿਲੋ, ਤਰ ਜਾ ਰਹੀ ਪੰਦਰਾਂ ਰੁਪਏ ਕਿਲੋ, ਲੌਕੀ ਵੀਹ ਰੁਪਏ ਕਿਲੋ। ਚੱਲ ਛੋਲੀ ਵਾਲੇ, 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 ਚੱਕ ਲਓ। ਛੋਲੀਆ ਜਾ ਰਿਹਾ ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ। ਇੱਕ ਨੰਬਰ ਛੋਲੀਆ ਜਾ ਰਿਹਾ ਤੇਰਾਂ ਰੁਪਏ ਕਿਲੋ। ਲਾਇਆ ਆਨੰਦ ਕਿਸ਼ੋਰ, ਚੱਕ ਲਓ ਛੋਲੀਆ ਤੇਰਾਂ ਰੁਪਏ ਕਿਲੋ। ਇਹ ਛੋਲੀਆ ਜਾ ਰਿਹਾ ਜੀ ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ। ਚੱਲ ਛੋਲੀ ਵਾਲੇ, ਚੱਲ ਛੋਲੀ ਵਾਲੇ, ਸੜ ਦੇ ਫੌਜੀ, ਸੜ ਦੇ ਕਰਾ, ਪੜਦੇ ਗੱਡੀ। ਨਜ਼ਾਰਾ, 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 ਨਜ਼ਾਰਾ। ਚੱਕ ਲਓ, ਚੱਕ ਲਓ, ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ। ਸੜਦੇ, ਸੜਦੇ ਕਰਾ। ਖੋਲ ਦੋ ਡਾਲਾ, ਖੋਲ ਦੋ ਕਰਾ। ਪੰਦਰਾਂ ਵਾਲਾ ਤੇਰਾਂ, ਪੰਦਰਾਂ ਵਾਲਾ ਤੇਰਾਂ, ਪੰਦਰਾਂ ਵਾਲਾ ਤੇਰਾਂ, ਚੱਕ ਲਓ। ਤੇਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ। ਪੰਦਰਾਂ ਵਾਲਾ ਤੇਰਾਂ ਰੁਪਏ ਕਿਲੋ। ਇਹ ਕਰਤਾ ਪੰਦਰਾਂ ਵਾਲਾ ਤੇਰਾਂ ਰੁਪਏ ਕਿਲੋ। ਛੋਲੀਆ ਜਾ ਰਿਹਾ ਤੇਰਾਂ ਰੁਪਏ ਕਿਲੋ। ਇਹ ਗੋਭੀ ਜਾ ਰਹੀ ਦਸ ਰੁਪਏ ਕਿਲੋ। ਇਹ ਗੋਭੀ ਜਾ ਰਹੀ ਦਸ ਰੁਪਏ ਕਿਲੋ। ਛੋਲੀ ਵਾਲੇ, ਚੱਲ ਛੋਲੀ ਵਾਲੇ, ਚੱਕ ਲਓ। ਛੋਲੀਆ ਜਾ ਰਿਹਾ ਬਾਰਾਂ ਰੁਪਏ ਕਿਲੋ। ਇਹ ਛੋਲੀਆ ਕਰਤਾ ਬਾਰਾਂ ਰੁਪਏ ਕਿਲੋ। ਚੱਲ ਛੋਲੀ ਵਾਲੇ, ਚੱਲ ਛੋਲੀ ਵਾਲੇ, ਚੱਲ ਛੋਲੀ ਵਾਲੇ, ਚੱਕ ਲਓ ਬਾਰਾਂ ਰੁਪਏ ਕਿਲੋ, ਬਾਰਾਂ ਰੁਪਏ ਕਿਲੋ, ਬਾਰਾਂ ਰੁਪਏ ਕਿਲੋ। ਚੱਕ ਲਓ ਦਸ ਰੁਪਏ ਕਿਲੋ। ਇਹ ਛੋਲੀਆ ਜਾ ਕਰਤਾ ਹੀ ਦਸ ਰੁਪਏ ਕਿਲੋ। ਇਹ ਛੋਲੀਆ ਕਰਤਾ ਦਸ ਰੁਪਏ ਕਿਲੋ। ਆਇਆ ਕਿ ਨਹੀਂ ਆਇਆ ਕਰਾਂ? ਛੋਲੀਆ ਦਸ ਰੁਪਏ ਕਿਲੋ, ਦਸ ਰੁਪਏ ਕਿਲੋ, ਦਸ ਰੁਪਏ ਕਿਲੋ। ਇਹ ਛੋਲੀਆ ਜਾ ਰਿਹਾ ਦਸ ਰੁਪਏ ਕਿਲੋ।